ਫਰੀਦਾਬਾਦ, ਉਹ ਵੀ ਲੱਤਾਂ ਤੋਂ ਹੀਣੇ ਨੇ, ਪਰ ਉਹ ਜੋਤਿਸ਼ ਦਾ ਕੰਮ ਕਰਦੇ ਨੇ। ਉਹਨਾਂ ਨੇ ਆਖਿਆ ਕਿ ਸਤਿਗੁਰੂ ਰਾਮ ਸਿੰਘ ਇਸ ਵੇਲੇ ਰੂਸ ਦੇ ਵਿੱਚ ਚੀਨ ਦੇ ਬਾਰਡਰ ਨਾਲ ਜਾਂ ਕਿਸੇ ਪਾਸੇ ਦੱਸਿਆ ਉਹਨਾਂ ਨੇ, ਜੰਗਲ ਦੇ ਵਿੱਚ ਉਹਨਾਂ ਦਾ ਵਾਸ ਹੈ ਤੇ ਉਹ 2012 ਵਿੱਚ ਉਹਨਾਂ ਨੇ ਦਰਸ਼ਨ ਦੇਣਾ। ਇਸੇ ਤਰ੍ਹਾਂ ਹੀ ਇੱਕ ਹੋਰ ਹੈਗੇ ਨੇ ਮਦਰਾਸ ਦੇ ਕੋਲ ਭ੍ਰਿਗੂ ਸੰਹਿਤਾ ਵਾਲੇ, ਉਹਨਾਂ ਕੋਲ ਇੱਕ ਆਪਣਾ ਸਿੰਘ ਗਿਆ ਸੀ ਤੇ ਉਹਨੇ ਉਹਨੂੰ ਆਖਿਆ ਵੀ ਤੇਰੇ ਉੱਤੇ ਤੇਰੇ ਗੁਰੂ ਦੀ ਬੜੀ ਕਿਰਪਾ ਹੈ ਤੇ ਤੁਹਾਨੂੰ ਤੁਹਾਡੇ ਵੱਡੇ ਗੁਰੂ ਦੇ ਦਰਸ਼ਨ ਵੀ ਹੋਣੇ ਨੇ। ਇਹ ਉਹਨਾਂ ਨੂੰ ਆਖਿਆ। ਮੈਂ ਉਹ ਅੰਗਰੇਜ਼ੀ ਵਿੱਚ ਹੈ, ਮੈਂ ਉਹ ਪੜ੍ਹਿਆ ਨਹੀਂ ਚੰਗੀ ਤਰ੍ਹਾਂ। ਮੇਰਾ ਮਤਲਬ ਸਿਰਫ ਕਹਿਣ ਤੋਂ ਇਹ ਹੈ ਵੀ ਉਹ ਉਹਨਾਂ ਦੀ ਰਜ਼ਾ ਹੈ। ਇਹ ਹੁਣ ਇੱਕ ਜਿਸ ਤਰ੍ਹਾਂ ਦੇ ਨਾ ਨਿਸ਼ਾਨੀਆਂ ਨੇ ਇਸ ਗੱਲ ਦੀਆਂ ਕਿ ਸਤਿਗੁਰੂ ਰਾਮ ਸਿੰਘ ਨੇ ਦਰਸ਼ਨ ਦੇਣੇ ਨੇ। ਸਤਿਗੁਰੂ ਰਾਮ ਸਿੰਘ ਜਿਸ ਵੇਲੇ ਦਰਸ਼ਨ ਦੇਣਗੇ, ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਸਾਡੇ ਹੁਕਮ ਅਨੁਸਾਰ 1 ਘੰਟਾ ਨਾਮ ਸਿਮਰਨ ਕਰਦੇ ਨੇ, ਉਹਨਾਂ ਨੂੰ ਖੁਸ਼ੀਆਂ ਮਿਲਣਗੀਆਂ। ਉਹਨਾਂ ਸਾਡੇ ਸਾਰੇ ਬੱਚਿਆਂ ਦੇ ਸਿਰਾਂ ਤੇ ਸਤਿਗੁਰਾਂ ਦੇ ਹੱਥ ਜਿਸ ਵੇਲੇ ਟਿਕਣਗੇ, ਉਸ ਖੁਸ਼ੀ ਦਾ ਅਨੁਭਵ ਤੇ ਉਹ ਹੀ ਕਰ ਸਕਦੇ ਨੇ। ਸਤਿਗੁਰੂ ਕਿਰਪਾ ਕਰੇ, ਅਸੀਂ ਉਹਨਾਂ ਦੇ ਹੁਕਮਾਂ ਤੇ ਚੱਲੀਏ। ਜਿਸ ਵੇਲੇ ਸਤਿਗੁਰੂ ਆਉਣ, ਸਾਨੂੰ ਉਹ ਸ਼ਾਬਾਸ਼ ਦੇਣ ਕਿ ਸ਼ਾਬਾਸ਼ ਬੱਚਿਓ, ਕਿਉਂਕਿ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਿਸ ਵੇਲੇ ਗਏ ਨੇ ਪ੍ਰਦੇਸ਼ ਨੂੰ, ਉਹਨਾਂ ਨੇ ਆਖਿਆ ਵੀ ਜਿਹੜੇ ਆਂਹਦੇ ਸੀ ਤੁਹਾਡੇ ਵਾਸਤੇ ਸਰਬੰਸ ਲਾ ਦਿਆਂਗੇ, ਤੁਹਾਡੇ ਵਾਸਤੇ ਆਹ ਕੁਝ ਕਰ ਦਿਆਂਗੇ, ਉਹ ਮੇਰੇ ਵਾਸਤੇ ਪਾਠ ਤੇ ਭਜਨ ਕਰੋ। ਤੇ ਜਿਹੜਾ ਇਹ ਕਰੇਗਾ, ਉਹਨਾਂ ਨੂੰ ਸਤਿਗੁਰਾਂ ਨੇ ਖੁਸ਼ੀਆਂ ਦੇਣੀਆਂ ਨੇ। ਇੱਕ ਇੱਕ ਘੰਟਾ ਨਾਮ ਸਿਮਰਨ, ਸਣੇ ਕੇਸੀ ਇਸ਼ਨਾਨ ਸੂਰਜੋਂ ਪਹਿਲੋਂ, ਹਰ ਜੀਅ ਪ੍ਰਤੀ, ਹਰ ਘਰ ਪ੍ਰਤੀ ਇੱਕ ਇੱਕ ਆਦ ਜਾਂ ਦਸਮ ਦਾ ਪਾਠ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਨਿਮਿਤ 1.25 ਲੱਖ ਪਾਠ ਹੁਣੇ ਪੂਰੇ ਹੋਏ ਨੇ ਤੇ ਦੂਸਰੇ 1.25 ਲੱਖ ਜਿਹੜੇ ਨੇ ਚੱਲਦੇ ਨੇ, ਉਹਨਾਂ ਚੋਂ ਪੰਜਵਾਂ ਕੁ ਹਿੱਸਾ ਹੋ ਗਏ ਨੇ ਤੇ ਤਗੜੇ ਹੋ ਕੇ ਉਹਨਾਂ 'ਚ ਹਿੱਸਾ ਪਾਓ। ਸਤਿਗੁਰਾਂ ਦੇ।